ਹਾਲਲੂਈਆ। ਸਾਰੇ ਮਸੀਹ ਭਾਈ ਭੈਣਾਂ ਨੂੰ ਜੈ ਮਸੀਹ ਦੀ। ਅੱਜ ਜਿਸ ਸਿਸਟਰ ਦੀ ਅਸੀਂ ਗਵਾਹੀ ਨੂੰ ਸੁਣਨ ਜਾ ਰਹੇ, ਇਹਨਾਂ ਦਾ ਨਾਮ ਮੁਸਕਾਨ ਹੈ। ਇਹ ਅੰਮ੍ਰਿਤਸਰ ਰਾਜਾ ਸਾਂਸੀ ਦੇ ਰਹਿਣ ਵਾਲੇ ਨੇ। ਅੱਜ ਅਸੀਂ ਇਹਨਾਂ ਦੇ ਜੀਵਨ ਦੀ ਗਵਾਹੀ ਨੂੰ ਕੁਝ ਦੇਖਾਂਗੇ ਕਿ ਕਿਸ ਤਰ੍ਹਾਂ ਪਰਮੇਸ਼ਵਰ ਨੇ ਆਪਣੇ ਦਾਸ ਔਰ ਦਾਸੀ GS mashi Yoseph ministries ਦੇ ਦੁਆਰਾ ਇਹਨਾਂ ਦੇ ਜੀਵਨ 'ਚ ਕੰਮ ਕੀਤਾ, ਰਿਜੈਕਸ਼ਨ ਦੇ ਆਤਮਾ ਤੋਂ ਕੀਤਾ ਆਜ਼ਾਦ। ਜਿਸ ਤਰ੍ਹਾਂ ਕਿ ਪਰਮੇਸ਼ਵਰ ਦੇ ਵਚਨ 'ਚ ਲਿਖਿਆ, ਜ਼ਬੂਰ ਦੀ ਪੋਥੀ ਪੰਜ ਉਹਦੀ ਬਾਰਾਂ 'ਚ ਲਿਖਿਆ, ਹੇ ਯਹੋਵਾ, ਤੂੰ ਤਾਂ ਧਰਮੀਆਂ ਨੂੰ ਬਰਕਤ ਦੇਵੇਂਗਾ, ਢਾਲ ਰੂਪੀ ਕਿਰਪਾ ਦੇ ਨਾਲ ਉਹ ਤੂੰ ਉਹਨਾਂ ਨੂੰ ਘੇਰੀ ਰੱਖੇਂਗਾ। ਹਾਲੇਲੂਇਆ। ਪਰਮੇਸ਼ਵਰ ਇਸ ਵਚਨ ਦੇ ਦੁਆਰਾ ਇਸ ਸਿਸਟਰ ਦੇ ਜੀਵਨ 'ਚ ਕੰਮ ਕੀਤਾ ਔਰ ਇਸ ਸਿਸਟਰ ਨੂੰ ਜੌਬ ਦੇ ਨਾਲ ਬਲੈਸ ਕੀਤਾ। ਆਓ ਇਹਨਾਂ ਦੀ ਗਵਾਹੀ ਨੂੰ ਇਹਨਾਂ ਦੇ ਮੂੰਹੋਂ ਸੁਣਿਆ ਕਿ ਕਿ ਕਿਸ ਤਰ੍ਹਾਂ ਪਰਮੇਸ਼ਵਰ ਨੇ ਇਹਨਾਂ ਦੇ ਜੀਵਨ 'ਚ ਕੰਮ ਕੀਤਾ। ਆਮੀਨ, hallelujah. God bless you all. ਪਰਮੇਸ਼ਵਰ ਤੁਹਾਨੂੰ ਇਸ ਗਵਾਹੀ ਦੇ ਦੁਆਰਾ ਬਹੁਤ ਸੀ ਆਸ਼ੀਸ਼ ਔਰ ਬਰਕਤ ਦੇ ਯਿਸੂ ਮਸੀਹ ਦੇ ਸਾਮਰਥੀ ਨਾਮ 'ਚ।
ਜੈ ਮਸੀਹ ਦੀ ਸਾਰਿਆਂ ਨੂੰ। ਮੇਰਾ ਨਾਮ ਮੁਸਕਾਨ ਹੈ, ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ ਅਤੇ ਰਾਜਾ ਸਾਂਸੀ ਮੇਰਾ ਪਿੰਡ ਆ। ਮੇਰੇ ਜੀਵਨ ਦੀ ਗਵਾਹੀ ਇਹ ਆ ਕਿ ਮੈਨੂੰ ਕਾਫੀ ਟਾਈਮ ਤੋਂ ਜੋਬ ਦੀ ਨੀਡ ਸੀ ਕਿ ਮੈਂ ਮੈਂ ਜੋਬ ਕਰਾਂ, ਅਤੇ ਜਦੋਂ ਦੀ ਮੇਰੀ ਪਲੱਸ ਟੂ ਹੋਈ ਸੀ, ਇੱਦਾਂ ਹੀ ਮੈਂ ਮਤਲਬ ਉਸ ਤੋਂ ਬਾਅਦ ਇੱਦਾਂ ਕੰਪਿਊਟਰ ਸਿੱਖਿਆ। ਉਸ ਤੋਂ ਬਾਅਦ ਮੈਂ ਸੋਚਿਆ ਚਲ ਮੈਂ ਜੋਬ ਕਰਦੀ ਹਾਂ। ਕਾਫੀ ਟਾਈਮ ਬਾਅਦ ਮਤਲਬ ਕਿ ਮੈਂ ਜੋਬ ਦਾ ਇੱਦਾਂ ਪਤਾ ਪੁਤਾ ਕਰਨ ਗਈ ਕਿ ਜੋਬ ਸ਼ਾਇਦ ਮੈਨੂੰ ਮਿਲ ਜਾਏਗੀ, ਹੈ ਨਾ। ਕਾਫੀ ਟਾਈਮ ਮੈਂ ਰਿਜ਼ਿਊਮ ਦਿੰਦੀ ਰਹੀ, ਕਦੀ ਕਿਤੇ ਕਦੀ ਕਿਤੇ। ਮਤਲਬ ਮੈਨੂੰ ਨਹੀਂ ਪਤਾ ਸੀ ਮੇਰੇ ਜੀਵਨ 'ਚ ਰਿਜੈਕਸ਼ਨ ਦਾ ਆਤਮਾ ਕੰਮ ਕਰ ਰਿਹਾ ਸੀ ਕਿ ਜਿੱਥੇ ਵੀ ਮੈਂ ਜਾਂਦੀ ਹਾਂ, ਮੈਨੂੰ ਮਤਲਬ ਦੁਸ਼ਟ ਆਤਮਾ ਇੱਦਾਂ ਦਾ ਸੀ ਕਿ ਕਹਿ ਦਿੰਦਾ ਹੁੰਦਾ ਸੀ ਕਿ ਮਤਲਬ ਹਾਂ, ਮਤਲਬ ਉਹ ਕਹਿ ਦਿੰਦੇ ਹੁੰਦੇ ਸੀ ਕਿ ਤੁਸੀਂ ਮਤਲਬ ਆ ਜਾਓ, ਅੱਜ ਆ ਜਾਓ, ਕੱਲ੍ਹ ਆ ਜਾਓ। ਜਦੋਂ ਜਾਂਦੇ ਹੁੰਦੇ ਸੀ, ਬਾਅਦ 'ਚ ਕਹਿ ਦਿੰਦੇ ਤੁਹਾਡੀ ਜੁਆਇਨਿੰਗ ਨਹੀਂ ਹੈਗੀ ਆ। ਅਤੇ ਮਤਲਬ ਮੈਂ ਟ੍ਰੇਨਿੰਗ ਵਿੱਚ ਹੀ ਮੇਰਾ ਕਾਫੀ ਟਾਈਮ ਮਤਲਬ ਵੇਸਟ ਕਰ ਦਿੱਤਾ ਸੀ ਉਹਨਾਂ ਨੇ, ਅਤੇ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀਗੀ। ਮਤਲਬ ਕਾਫੀ ਟਾਈਮ ਦੀ ਮੇਰੀ ਪਲੱਸ ਟੂ ਹੋਈ ਆ, ਲੇਕਿਨ ਮੈਨੂੰ ਜੋਬ ਨਹੀਂ ਸੀ ਮਿਲ ਰਹੀ। ਉਸ ਤੋਂ ਬਾਅਦ ਇੱਕ ਦਿਨ ਮਾਰਨਿੰਗ ਟਾਈਮ ਮੇਰੇ ਪਾਪਾ ਪ੍ਰੇਅਰ ਸੁਣਦੇ ਪਏ ਸੀ ਅਤੇ GS Yoseph ministries ਵਿੱਚੋਂ, ਅਤੇ ਬਾਅਦ ਵਿੱਚ ਮੇਰੇ ਪਾਪਾ ਨੇ ਉਹਨਾਂ ਦਾ ਨੰਬਰ ਲਗਾਇਆ, ਠੀਕ ਹੈ, ਵੈਸੇ ਹੀ ਲਗਾਇਆ ਸੀ ਪ੍ਰੇਅਰ ਕਰਨ ਕਰਵਾਉਣ ਵਾਸਤੇ। ਉਸ ਬਾਅਦ ਸਿਸਟਰ ਜੀ ਨੇ ਕਾਫੀ ਸਾਰੀ ਮਤਲਬ ਮੇਰੇ ਪਾਪਾ ਨਾਲ ਗੱਲ ਕੀਤੀ। ਉਸ ਤੋਂ ਬਾਅਦ ਸਿਸਟਰ ਜੀ ਨੇ ਮੇਰੇ ਨਾਲ ਗੱਲ ਕੀਤੀ ਕਿ ਹਾਂ, ਪਰ ਉਹਨਾਂ ਨੂੰ ਪਰਮੇਸ਼ਵਰ ਵੱਲੋਂ ਆਵਾਜ਼ ਆਈ ਕਿ ਹਾਂ, ਇਹਨੂੰ ਬੋਲ ਕੇ ਤੈਨੂੰ ਪਰਮੇਸ਼ਵਰ ਜੋਬ ਦੇ ਨਾਲ ਬਲੈਸ ਕਰਨ ਜਾ ਰਿਹਾ। ਉਸ ਤੋਂ ਬਾਅਦ ਜਦੋਂ ਸਿਸਟਰ ਜੀ ਨੇ ਮੇਰੀ ਪ੍ਰੋਫੈਸੀ ਕੀਤੀ, ਦੋ ਦਿਨਾਂ ਬਾਅਦ ਮੈਂ ਮਤਲਬ ਇੰਟਰਵਿਊ ਵਾਸਤੇ ਗਈ ਹਾਂ। ਪਰਮੇਸ਼ਵਰ ਨੇ ਮੈਨੂੰ ਦੱਸ ਦਿੱਤਾ ਸੀ ਜਦੋਂ ਮੈਂ ਜਾਣਾ ਸੀ ਕਿ ਹਾਂ ਪਰਮੇਸ਼ਵਰ, ਮਤਲਬ ਪਰਮੇਸ਼ਵਰ ਮੈਨੂੰ ਆਵਾਜ਼ ਦਿੱਤੀ ਕਿ ਹਾਂ, ਤੈਨੂੰ ਅੱਜ ਹੀ ਪਰਮੇਸ਼ਵਰ ਜੋਬ ਦੇ ਨਾਲ ਬਲੈਸ ਕਰਨ ਜਾ ਰਿਹਾ। ਉਸ ਤੋਂ ਬਾਅਦ ਜਦੋਂ ਮੈਂ ਇੰਟਰਵਿਊ ਵਾਸਤੇ ਗਈ ਹਾਂ, ਉਹਨਾਂ ਨੇ ਮੈਨੂੰ ਕਿਹਾ, ਮਤਲਬ ਮੇਰੀ ਇੰਟਰਵਿਊ ਵੀ ਠੀਕ ਠਾਕ ਹੋ ਗਈ ਸੀ, ਵਧੀਆ ਤਰੀਕੇ ਨਾਲ ਮਤਲਬ ਹੋ ਗਈ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਕੱਲ੍ਹ ਤੁਹਾਡੀ ਜੁਆਇਨਿੰਗ ਆ ਅਤੇ ਤੁਸੀਂ ਆ ਜਾਓ। ਇਸ ਗਵਾਹੀ ਲਈ ਮੈਂ ਪਰਮੇਸ਼ਰ ਦਾ ਬਹੁਤ ਸਾਰਾ ਧੰਨਵਾਦ ਕਰਦੀ ਹਾਂ।